ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਚਵੰਜਾ ਰੁਪਏ ਪੰਜਾਹ ਪੈਸੇ ਕਿਸਾਨਾਂ ਦਾ ਗੰਨੇ ਦਾ ਪੈਸਾ ਸਰਕਾਰ ਜਾਰੀ ਕਰੇ, ਜਾਰੀ ਕਰੇ, ਜਾਰੀ ਕਰੇ। ਮਿੱਲਾਂ ਨੂੰ ਚਾਲੂ ਕਰੇ, ਚਾਲੂ ਕਰੇ, ਚਾਲੂ ਕਰੇ। ਸਰਕਾਰ ਰੁਕਿਆ ਹੋਇਆ ਕਿਸਾਨਾਂ ਦਾ ਪਚਵੰਜਾ ਰੁਪਏ ਪੰਜਾਹ ਪੈਸੇ ਤੁਰੰਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਰਕਾਰ ਨੇ ਝੂਠਾ ਵਾਅਦਾ ਲੋਲੀਪੌਪ ਦੇ ਦਿੱਤਾ ਸੀ ਕਿ ਪੱਚੀ ਨਵੰਬਰ ਨੂੰ ਮਿੱਲਾਂ ਚਾਲੂ ਹੋਣਗੀਆਂ, ਤੇ ਇੰਨੇ ਲੰਬੇ ਸਮੇਂ ਦੇ ਵਿੱਚ ਪਚਵੰਜਾ ਰੁਪਏ ਪੰਜਾਹ ਪੈਸੇ ਜੋ ਸਰਕਾਰ ਨੇ ਰੇਟ ਦੇ ਵਿੱਚ ਪਾਉਣੇ ਸੀਗੇ ਸਾਡੇ ਖਾਤਿਆਂ 'ਚ, ਉਹ ਅਜੇ ਤੱਕ ਸਰਕਾਰ ਨੇ ਰਾਸ਼ੀ ਜਿਹੜੀ ਨਹੀਂ ਪਾਈ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗਰਾਇਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਮੁਕੇਰੀਆਂ ਗੁਰਦਾਸਪੁਰ ਮੁੱਖ ਮਾਰਗ ਤੇ ਪੈਂਦੇ ਬਾਜ਼ਾਰ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਜੰਮ ਕੇ ਨਾਅਰੇਬਾਜ਼ੀ, ਗੰਨੇ ਦੀ ਖੱਜਲ ਖੁਆਰੀ ਨੂੰ ਲੈ ਕੇ, ਜੋ ਗੰਨਾ ਮੈਨੇਜਮੈਂਟ ਦੀ ਜੋ ਢਿੱਲੀ ਕਾਰਜਕਾਰੀ ਆ ਉਹਨੂੰ ਲੈ ਕੇ ਜੋ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਾਡੇ ਨਾਲ ਜੋ ਕਿਸਾਨ ਆਗੂ ਨੇ ਡਾਕਟਰ ਦਲਜੀਤ ਸਿੰਘ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸੋ ਜੋ ਗ- ਗੰਨਾ ਮੈਨੇਜਮੈਂਟ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਹੈ, ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਇਹ ਆ ਜੀ, ਦੇਖੋ ਇਹ ਸਾਲ ਦੀ ਫਸਲ ਹੁੰਦੀ ਆ ਤੇ ਹੁਣ ਫਸਲ ਗੰਨੇ ਦੀ ਜਿਹੜੀ ਪੱਕ ਕੇ ਤਿਆਰ ਹੋ ਚੁੱਕੀ ਆ, ਮਿੱਲਾਂ ਦਾ ਸੀਜ਼ਨ ਸ਼ੁਰੂ ਆ। ਸਰਕਾਰ ਨੇ ਝੂਠਾ ਵਾਅਦਾ ਲੋਲੀਪੌਪ ਦੇ ਦਿੱਤਾ ਸੀ ਕਿ ਪੱਚੀ ਨਵੰਬਰ ਨੂੰ ਮਿੱਲਾਂ ਚਾਲੂ ਹੋਣਗੀਆਂ, ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਹੋਇਆ, ਨਾ ਅਜੇ ਤੱਕ ਸਾਨੂੰ ਕੋਈ ਪਰਚੀਆਂ ਦੀ ਸਪਲਾਈ ਆਈ ਆ, ਕਿਉਂਕਿ ਸਾਨੂੰ ਤਾਂ ਤਾਂ ਹੀ ਪਤਾ ਲੱਗੇ। ਅੱਜ ਦੇਖੋ ਤੇਈ ਤਰੀਕ ਹੋ ਚੁੱਕੀ ਆ ਤੇ ਉਹ ਪੰਜ ਦਿਨ ਪਹਿਲਾਂ ਤੇ ਪਰਚੀ ਆਉਂਦੀ ਆ, ਤੇ ਅਸੀਂ ਬੜੇ ਚਿੰਤਤ ਆ ਇਸ ਗੱਲ ਤੋਂ ਵੀ ਕਿਉਂ ਨਹੀਂ ਮਿੱਲਾਂ ਚਾਲੂ ਹੋ ਰਹੀਆਂ। ਦੂਜੇ ਪਾਸੇ ਸਰਕਾਰ ਸਰਕਾਰ ਦਾ ਵਿੱਚ ਇਹ ਦੋਸ਼ ਆ ਕਿ ਅੱਜ ਕਿੰਨਾ ਸਮਾਂ ਦੇਖੋ ਹੋ ਗਿਆ ਤੇ ਇੰਨੇ ਲੰਬੇ ਸਮੇਂ ਦੇ ਵਿੱਚ ਪਚਵੰਜਾ ਰੁਪਏ ਪੰਜਾਹ ਪੈਸੇ ਜੋ ਸਰਕਾਰ ਨੇ ਰੇਟ ਦੇ ਵਿੱਚ ਪਾਉਣੇ ਸੀਗੇ ਸਾਡੇ ਖਾਤਿਆਂ 'ਚ, ਉਹ ਅਜੇ ਤੱਕ ਸਰਕਾਰ ਨੇ ਰਾਸ਼ੀ ਜਿਹੜੀ ਨਹੀਂ ਪਾਈ। ਅਸੀਂ ਬਿਲਕੁਲ ਇੱਥੋਂ ਤਾੜਨਾ ਕਰਦੇ ਹਾਂ ਕਿ ਸਮੇਂ ਸਿਰ ਇਹ ਜਿਹੜਾ ਬਕਾਇਆ ਰਹਿੰਦਾ ਉਹਨਾਂ ਨੂੰ ਤੁਰੰਤ ਉਹ ਰਕਮ ਜਿਹੜੀ ਜਾਰੀ ਕਰੋ, ਗੰਨੇ ਦਾ ਰੇਟ ਵਧਾਓ ਤੇ ਸਮੇਂ ਸਿਰ ਮਿੱਲਾਂ ਚਲਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੰਨੇ ਦੇ ਰੇਟ ਨੂੰ ਲੈ ਕੇ, ਗੰਨੇ ਦੇ ਭਾਅ ਨੂੰ ਲੈ ਕੇ ਸੋ ਰੋਸ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ ਆਗੂਆਂ ਦੀ ਮੰਗ ਹੈ ਕਿ ਜਿਹੜਾ ਅ, ਪਚਵੰਜਾ ਰੁਪਏ ਦੇ ਕਰੀਬ ਜੋ ਬਕਾਇਆ ਪੰਜਾਬ ਸਰਕਾਰ ਵੱਲੋਂ ਜੋ ਕਿਸਾਨਾਂ ਦੇ ਖਾਤਾ ਖਾਤਿਆਂ ਦੇ ਵਿੱਚ, ਗੰਨਾ ਕਾਸ਼ਤਕਾਰ ਨ- ਦੇ ਖਾਤਿਆਂ ਦੇ ਵਿੱਚ ਪਾਉਣਾ ਸੀ, ਉਹ ਹਾਲੇ ਤੱਕ ਨਹੀਂ ਪਿਆ। ਸੋ ਅ, ਗ- ਖੰਡ ਮਿੱਲਾਂ ਨੂੰ ਜੋ ਹੈ ਸਮੇਂ ਸਿਰ ਚਲਾਉਣ ਦੀਆਂ ਜੋ ਇਹ ਦੋ ਤਿੰਨ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਇਹਨਾਂ ਰੋਸ ਪ੍ਰਦਰਸ਼ਨਾਂ ਨੂੰ ਲੈ ਕੇ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਰੋਸ ਪ੍ਰਦਰਸ਼ਨ ਸਾਹਮਣੇ ਆਇਆ, ਤੁਹਾਨੂੰ ਦੱਸ ਦਈਏ ਕਿ ਹੋਰ ਵੱਖੋ ਵੱਖ ਕਿਸਾਨ ਜਥੇਬੰਦੀਆਂ ਵੱਲੋਂ ਵੀ ਰੋਸ ਪ੍ਰਦਰਸ਼ਨ ਸਾਹਮਣੇ ਆਏ ਨੇ। ਸੋ ਛੱਬੀ ਤਰੀਕ ਨੂੰ ਜੋ ਪਠਾਨਕੋਟ ਤੇ ਜਲੰਧਰ ਨੈਸ਼ਨਲ ਹਾਈਵੇ ਤੇ ਜੋ ਧਰਨੇ ਦੀ ਵੀ ਚੇਤਾਵਨੀ ਦਿੱਤੀ ਗਈ ਹੈ। ਸੋ ਹੁਣ ਦੇਖਣਾ ਹੈ ਕਿ ਪੰਜਾਬ ਸਰਕਾਰ ਦੇ ਸਿਰ ਇਹਨਾਂ ਮੰਗਾਂ ਨੂੰ ਲੈ ਕੇ ਕੋਈ ਜੂੰ ਸਰਕਦੀ ਹੈ ਜਾਂ ਨਹੀਂ ਸਰਕਦੀ। ਇਹ ਇਹਨਾਂ ਦੀਆਂ ਮੰਗਾਂ ਕਿਸਾਨਾਂ ਦੀਆਂ, ਗੰਨਾ ਕਾਸ਼ਤਕਾਰਾਂ ਦੀਆਂ, ਜੋ ਮੈਨੇਜਮੈਂਟ ਆ ਜਾਂ ਸਰਕਾਰ ਹੈ, ਇਹ ਪ੍ਰਵਾਨ ਕਰਦੀ ਹੈ ਜਾਂ ਨਹੀਂ ਕਰਵ- ਕਰਦੀ ਹੈ, ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।